ਹੁਣ ਇਹਦੇ ਨਾਲੋਂ ਵੱਡੀ ਮਾਇਆ ਦਾ ਤਿਆਗ ਦੇਖੋ ਤੁਸੀਂ, ਇੱਕ ਪਾਸੇ ਭਗਤ ਰਵਿਦਾਸ ਜੀ ਛੰਨ ਵਿੱਚ ਰਹਿ ਰਹੇ ਆ, ਹੈ ਨਾ, ਕੋਈ ਘਰ ਨਹੀਂ ਹੈਗਾ ਵੱਡਾ, ਇੱਕ ਛੰਨ ਵਿੱਚ ਰਹਿੰਦੇ ਆ ਤੇ ਜੁੱਤੀਆਂ ਗੰਢ ਕੇ ਗੁਜ਼ਾਰਾ ਕਰਦੇ ਆ। ਤੇ ਪਰਮੇਸ਼ਰ ਜੀ ਇੱਕ ਦਿਨ ਆਏ ਰੂਪ ਧਾਰ ਕੇ ਇੱਕ ਸ਼ਾਹੂਕਾਰ ਦਾ, ਤੇ ਜੁੱਤੀ ਗੰਢਾਉਣ ਦੇ ਬਹਾਨੇ ਜਾਂ ਇੱਦਾਂ, ਹੈ ਨਾ, ਇਹ ਬਹਾਨਾ ਜਿਹਾ ਬਣਾ ਕੇ ਆਏ ਤੇ ਕਹਿੰਦੇ ਵੀ ਭਗਤ ਜੀ, ਭਈ ਮੇਰੇ ਕੋਲੇ ਨਾ ਪਾਰਸ ਆ, ਪਾਰਸ ਪੱਥਰ ਆ, ਅੱਠਾਂ ਧਾਤਾਂ ਨੂੰ ਸੋਨਾ ਬਣਾ ਦਿੰਦਾ, ਹੈ ਨਾ। ਤੇ ਕਹਿੰਦੇ ਵੀ ਮੇਰੇ ਕੋਲ ਆਹ ਪਾਰਸ ਆ, ਵੀ ਤੁਸੀਂ ਐਂ ਕਰੋ ਵੀ ਇਹਨੂੰ ਵਰਤ ਲਓ, ਵੀ ਤੁਹਾਡੇ ਕੋਲੇ ਗਰੀਬੀ ਬੜੀ ਆ, ਵੀ ਅੱਜ ਇਹਦੇ ਤੇ ਰੱਖ ਕੇ ਜੁੱਤੀਆਂ ਗੰਢਦੇ ਹੋ, ਵੀ ਇਹਨੂੰ ਲਾ ਲਓ, ਸੋਨੇ ਦੀ ਹੋ ਜਾਏਗੀ। ਤੇ ਇਹਨੂੰ ਵਰਤੋ ਤੁਸੀਂ, ਵਰਤ ਕੇ ਤੁਸੀਂ ਆਪਣੇ ਸੋਹਣੇ ਮਹਿਲ ਬਣਾਓ, ਘਰ ਬਾਰ ਬਣਾਓ, ਜਿੱਦਾਂ ਮਰਜ਼ੀ, ਹੈ ਨਾ, ਵੀ ਜਿੰਨਾ ਮਰਜ਼ੀ ਸੋਨਾ ਤਿਆਰ ਕਰ ਲਓ ਇਹਦੇ ਨਾਲ ਤੁਸੀਂ। ਤੇ ਭਗਤ ਜੀ ਕਹਿੰਦੇ, ਜੀ ਸਾਡੇ ਕਿਹੜੇ ਕੰਮ ਆ ਇਹ, ਨਹੀਂ, ਸਾਨੂੰ ਨਹੀਂ ਚਾਹੀਦਾ। ਕਹਿੰਦੇ, ਨਹੀਂ, ਰੱਖ ਲਓ, ਤੁਹਾਡੇ ਕੰਮ ਆ ਜਾਊਗਾ। ਕਹਿੰਦੇ, ਨਹੀਂ ਮਹਾਰਾਜ, ਸਾਨੂੰ ਨਹੀਂ ਚਾਹੀਦਾ, ਅਸੀਂ ਕੀ ਕਰਨਾ, ਕਹਿੰਦੇ, ਇਹਨੂੰ। ਠੀਕ ਹੈ, ਸਾਡਾ ਗੁਜ਼ਾਰਾ ਰੋਟੀ ਵਾਹਿਗੁਰੂ ਦੇਈ ਜਾਂਦਾ, ਪਰਮੇਸ਼ਰ ਦੇਈ ਜਾਂਦਾ ਵਾ, ਆਪਾਂ ਉਹਦੇ ਗੁਣ ਗਾਈ ਜਾਂਦੇ ਹਾਂ, ਅਸੀਂ ਕੀ ਕਰਨਾ ਇਹਨੂੰ ਸੋਨੇ ਸਾਨੇ ਨੂੰ। ਤੇ ਐਡਾ ਤਿਆਗ ਸੁਭਾਅ। ਫਿਰ ਵੀ ਕਹਿੰਦੇ ਵੀ ਆਹ ਚਲੋ ਰੱਖ ਲਓ, ਕਿਤੇ ਲੋੜ ਪਈ ਵਰਤ ਲਿਓ, ਮੁੜ ਕੇ ਲੈ ਜਾਵਾਂਗਾ ਕਿਤੇ ਜਦੋਂ ਮੈਂ ਆਊਂਗਾ। ਤੇ ਉੱਥੇ ਨਾ ਕੁਟੀਏ 'ਚ ਰੱਖ ਦਿੱਤਾ। ਕਹਿੰਦੇ, ਜੀ ਰੱਖ ਦਿਓ ਮਹਾਰਾਜ, ਜੇ ਤੁਸੀਂ ਰੱਖਣਾ ਤਾਂ ਰੱਖ ਦਿਓ, ਤੁਹਾਡੀ ਮਰਜ਼ੀ ਆ। ਚਲੋ, ਕਹਿੰਦੇ ਆਹ ਪਿਆ ਜੇ ਇੱਥੇ ਰੱਖਿਆ ਵਾ। ਉਹ ਕਾਫੀ ਟਾਈਮ ਬੀਤ ਗਿਆ, ਫੇਰ ਆਏ। ਫੇਰ ਆ ਕੇ ਕਹਿੰਦੇ, ਜੀ ਮੈਂ ਤੁਹਾਨੂੰ ਪਾਰਸ ਦੇ ਗਿਆ ਸੀ। ਵਾਹਿਗੁਰੂ ਪਰਮੇਸ਼ਰ ਜੀ ਆਏ, ਕਹਿੰਦੇ, ਮੈਂ ਤੁਹਾਨੂੰ ਪਾਰਸ ਦੇ ਗਿਆ ਸੀ, ਵੀ ਤੁਸੀਂ ਰਵਿਦਾਸ ਜੀ ਉਹਦੀ ਵਰਤੋਂ ਨਹੀਂ ਕੀਤੀ, ਵੀ ਤੁਹਾਡੀ ਹਾਲਤ ਫੇਰ ਉੱਦਾਂ ਦੀ ਉੱਦਾਂ ਹੀ ਆ। ਕਹਿਣ ਲੱਗੇ, ਮਹਾਰਾਜ ਸਾਡੇ ਕਿਹੜੇ ਕੰਮ ਆ, ਅਸੀਂ ਕੀ ਕਰਨਾ, ਵੀ ਸਾਡੇ ਨਹੀਂ ਕਿਸੇ ਕੰਮ ਆ, ਤੁਸੀਂ ਆਪਣਾ ਸਮਾਨ ਜਿਹੜਾ ਤੁਸੀਂ ਲੈ ਜਾਓ ਆਪਣਾ ਵਾਪਸ। ਸੋ ਇਹ ਜਿਹੜੀ ਗੁਰੂ ਸਾਹਿਬ ਨੇ ਇੱਥੇ ਗੱਲ ਕੀਤੀ ਹੈ ਨਾ, ਰਵਿਦਾਸ ਢੁਵੰਤਾ ਢੋਰ ਨੀਤ। ਦੇਖੋ, ਪਸ਼ੂਆਂ ਦਾ ਚਮੜਾ ਢੋ ਕੇ, ਕੰਮ ਕਰਕੇ, ਜੁੱਤੀਆਂ ਗੰਢ ਕੇ ਤਾਂ ਗੁਜ਼ਾਰਾ ਕਰ ਲੈਂਦੇ ਆ, ਕਰ ਰਹੇ ਆ, ਪਰ ਮਾਇਆ ਤਿਆਗ ਦਿੱਤੀ ਆ। ਐਡਾ ਵੱਡਾ ਜਿਗਰਾ ਕਿਹਦਾ ਹੋ ਸਕਦਾ ਵਾ ਵੀ ਹੱਥ ਵਿੱਚ ਪਾਰਸ ਪੱਥਰ ਆਇਆ ਹੋਵੇ, ਹੈਂ, ਤੇ ਬੰਦਾ ਇਹ ਨਾ ਚਾਹਵੇ ਵੀ ਮੈਂ ਸੋਨਾ ਬਣਾ ਲਵਾਂ, ਹੈ ਨਾ, ਅਮੀਰ ਹੋ ਜਾਵਾਂ। ਪਰ ਨਹੀਂ, ਦੇਖੋ, ਜਿਨ੍ਹਾਂ ਨੂੰ ਉਹਦੇ ਵਾਹਿਗੁਰੂ ਦੇ ਪਿਆਰ ਦਾ ਰਸ ਲੱਗਾ ਵਾ ਨਾ, ਸਵਾਦ ਲੱਗਾ ਵਾ, ਵੀ ਉਹ ਮੁੜ ਕੇ ਹੋਰ ਸਵਾਦਾਂ ਦੇ ਵਿੱਚ, ਹੈ ਨਾ, ਹੋਰ ਸੁੱਖਾਂ ਦੇ ਰਸਾਂ ਦੇ ਵਿੱਚ ਨਹੀਂ ਉਹ ਪੈਂਦੇ ਗੁਰਮੁਖ ਪਿਆਰੇ। ਤੇ ਪਾਤਸ਼ਾਹ ਕਹਿੰਦੇ, ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ। ਕਹਿੰਦੇ ਮਾਇਆ ਦਾ ਤਿਆਗਣ ਕਰ ਦਿੱਤਾ। ਫਿਰ ਕੀ ਹੋਇਆ? ਕਹਿੰਦੇ ਪ੍ਰਗਟ ਹੋਆ ਸਾਧ ਸੰਗ। ਕਹਿੰਦੇ ਗੁਰਮੁਖਾਂ ਦੀ, ਸਾਧੂਆਂ ਦੀ, ਨਾਮ ਜਪਣ ਵਾਲੀਆਂ ਰੂਹਾਂ ਦੀ ਸੰਗਤ ਕਰਕੇ ਨਾ, ਕਹਿੰਦੇ ਤੇ ਹਰ ਦਰਸ਼ਨ ਪਾਇਆ। ਕਹਿੰਦੇ ਵਾਹਿਗੁਰੂ ਦਾ ਦਰਸ਼ਨ ਪਾ ਗਿਆ, ਵਾਹਿਗੁਰੂ ਦੇ ਦੀਦਾਰ ਹੋ ਗਏ।